ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਪ੍ਰਿੰਗੜੀ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਹਰੀਕੇ ਪੱਤਨ ਤੋਂ ਕੋਈ ਅੱਠ ਕਿਲੋਮੀਟਰ ਦੀ ਦੂਰੀ ਤੇ ਪਿੰਡ ਪ੍ਰਿੰਗੜੀ। ਪਨਗੋਟਾ ਪਿੰਡ ਬਿਲਕੁਲ ਲਾਗੇ ਆ, ਬੱਠੇ ਭੈਣੀ ਪਿੰਡ ਨੇੜੇ ਆ, ਕਿਰਤੋਵਾਲ ਥੋੜੀ ਦੂਰੀ ਤੇ ਆ। ਇਧਰੋਂ ਪੱਟੀ ਦੀ ਦੂਰੀ ਵੀ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਆ। ਵੀਰ ਬਿੰਦੇ ਕੋਲ ਆਏ ਆ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਆ ਜੀ, ਵੀਰ ਬਿੰਦੇ ਦੇ ਘਰੋਂ ਆਪਾਂ ਪਹਿਲਾਂ ਵੀ ਤੁਹਾਨੂੰ ਕਾਫੀ ਮਾਲ ਦਿਖਾਇਆ। ਥੋੜਾ ਜਿਹਾ ਵਿੱਚ ਵਕਫਾ ਪੈ ਗਿਆ ਸੀ, ਵੀਰ ਦਰਸ਼ਨ ਮੇਲੇ ਕਰਨ ਚਲਾ ਗਿਆ ਸੀਗਾ ਹਜ਼ੂਰ ਸਾਹਿਬ, ਤੇ ਹੁਣ ਵੀਰ ਹੁਣੀ ਪਰਤੇ ਆ ਤੇ ਇੱਕ ਵਾਰੀ ਫੇਰ ਜਿਹੜਾ ਇਹਨਾਂ ਨੇ ਰੀਸਟਾਰਟ ਕੰਮ ਕੀਤਾ। ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ, ਨਿਰੀਆਂ ਤੋਕੜ ਵਹਿੜਾਂ ਨੇ, ਜਾਇਜ਼ ਮੁੱਲ ਆ। ਇੱਕ ਤਾਜੀ ਸੱਜਰ ਸੂਈ ਤੁਹਾਨੂੰ ਮੱਝ ਦਿਖਾ ਦਿਆਂਗੇ, ਬੜੇ ਹੌਲੇ ਭਾਅ ਦੀ ਆ। ਮਤਲਬ ਕਿਸੇ ਭਰਾ ਨੇ ਥੋੜੇ ਪੈਸੇ ਲਾਉਣੇ ਆ ਤੇ ਸੱਜਰ ਮੱਝ ਤੁਸੀਂ ਲੈ ਜਾਓਗੇ, ਤੋਕੜਾਂ ਦਾ ਰੇਟ ਰਹੂਗਾ। ਪੂਰੀ ਗੱਲਬਾਤ ਕਰਦੇ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ ਗਿਆਰਾਂ ਅਕਤੂਬਰ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਦੇ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਕੁ ਵਜੇ ਦਾ ਟਾਈਮ ਆ। ਸਭ ਤੋਂ ਪਹਿਲਾਂ ਵੀਰ ਬਿੰਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ?
ਹਾਂ, ਸਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜਿਹਨੇ ਚੈਨਲ ਨੂੰ ਵੇਖਣ ਵਾਲੇ ਆ।
ਠੀਕ ਆ ਜੀ।
ਹਾਂ, ਵਧੀਆ ਵਧੀਆ ਵੀਰ ਜੀ, ਕਿਰਪਾ ਬਾਪੂ ਦੀ।
ਸਿਹਤਾਂ ਰਾਜੀ ਬਾਜੀ? ਤੇ ਕਰ ਆਏ ਦਰਸ਼ਨ ਮੇਲੇ?
ਹਾਂਜੀ, ਦਰਸ਼ਨ ਮਿਲੇ, ਵਧੀਆ ਵਧੀਆ ਹੋਏ ਵੀਰ ਜੀ। ਉਹ ਮੈਂ ਚਲਾ ਵਿਹਲੇ ਅੱਜ ਪਾ ਦਈਏ, ਹੋ ਗਏ ਦੋ ਦਿਨ ਆਇਆ ਨੂੰ, ਹੋ ਗਏ ਦੋ ਤਿੰਨ ਦਿਨ।
ਠੀਕ ਹੈ ਜੀ, ਠੀਕ ਆ। ਆ ਠੀਕ ਆ ਜੀ।
ਮੈਂ ਚਲ ਅੱਜ ਤੋਰੀਏ ਕੰਮ ਨਵੇਂ ਤੇਰੇ ਫੇਰ।
ਆ ਦਿਨ ਵਾਹਵਾ ਲੱਗ ਗਏ ਨਾ ਫਿਰ ਬਿੰਦੇ ਦਰਸ਼ਨ ਮੇਲੇ, ਸੰਗਤ ਗਈ ਹੋਊਗੀ ਨਾਲ ਸਾਰੀ।
ਦਿਨ ਬਹੁਤ ਲੱਗ ਜਾਂਦੇ, ਦਸ ਕੁ ਦਿਨ ਲੱਗ ਜਾਂਦੇ, ਦਸ ਬਾਰਾਂ ਦਿਨ ਲੱਗ ਜਾਂਦੇ ਵੀਰ ਜੀ। ਵਾਧੂ ਸੰਗਤ ਗਈ, ਵੀਹ ਪੰਜੀ ਜਣੇ ਗਏ ਸੀ।
ਠੀਕ ਹੈ ਭਰਾ ਜੀ।
ਹਾਂਜੀ, ਪੱਕਾ ਜਾਈਦਾ ਨਾ, ਸਾਲ ਪਿੱਛੇ ਜਾਣਾ ਹੀ ਹੁੰਦਾ ਵਾ।
ਚਲੋ ਸ਼ੁਕਰ ਗੁਰੂ ਘਰ ਹਨਾ, ਦਰਸ਼ਨ ਮੇਲੇ ਬਹੁਤ ਜ਼ਰੂਰੀ ਯਾਰ।
ਸਾਲ ਸਾਲ ਪਿੱਛੋਂ ਪੱਕੇ ਜਾਣਾ ਹੁੰਦਾ ਗੁਰੂ ਘਰ। ਉਹ ਮੈਂ ਚਲੋ ਆਰਕੀ ਦਈਏ ਭੈਣ ਭਰਾਵਾਂ ਨੂੰ ਵੀ ਆਖੀ ਆਈ ਗੱਡੀ ਕੈਮਰਾ ਗੱਡੀ ਦਸ ਮਿੰਟ।
ਹਾਂ ਬਿਲਕੁਲ ਬਿਲਕੁਲ, ਬਾਕੀ ਕਰਮਾਂ ਭਾਗਾਂ ਨਾਲ ਹੀ ਆ, ਜੇ ਕਹੀਏ ਕੰਮ ਨਹੀਂ, ਕੰਮ ਨਹੀਂ ਮੁੱਕਦੇ।
ਹਾਂਜੀ, ਵਧੀਆ ਕਰਮਾਨਾ ਕੰਮ ਮੁੱਕਣੇ ਵੀਰ ਜੀ, ਇੱਥੇ ਰਹਿ ਜਾਣਾ ਕੰਮ ਸਾਰੇ ਕੁਛ, ਨਾਲ ਹੀ ਜਾਣਾ ਸਾਰਾ ਕੁਛ।
ਹਾਂ ਬਸ ਜੀ ਬਸ। ਅੱਛਾ ਬਿੰਦੇ ਵੀਰ, ਅੱਜ ਜਿਵੇਂ ਤੁਸੀਂ ਦੱਸਿਆ ਵੀ ਨਿਰੀਆਂ ਦੋ ਤੋਕੜ ਵਹਿੜਾਂ ਨੇ ਹਨਾ, ਚਾਹੇ ਬਣੀਆਂ ਸੌਰੀਆਂ ਨਹੀਂ ਗੀਆਂ, ਵੀ ਖਾਸ ਤੋਕੜ ਹੀ ਆ
ਹਾਂਜੀ, ਨਹੀਂ ਬਣੀ ਵੀਰ ਜੀ। ਇਹਨੂੰ ਨਹੀਂ, ਇਹਨੂੰ ਟੀਕਾ ਕੱਲ ਭਰਾਇਆ, ਇੱਕ ਭਰਾਤਾ, ਇੱਕ ਅੱਜ ਭਰਾਉਣਾ ਇਹਨੂੰ ਅਜੇ।
ਇਹ ਆਪਾਂ ਆਪਦੇ ਹੱਥੀਂ।
ਹਾਂ, ਇੱਕ ਕੱਲ ਭਰਾਇਆ, ਇੱਕ ਅੱਜ ਭਰਨਾ ਜੋ ਅਜੇ ਇਹਨੂੰ।
ਠੀਕ ਆ। ਤੇ ਪਰਲੀ ਜਰਸੀ
ਹਾਂ, ਉਹਦਾ ਨਹੀਂ ਵੀਰ ਜੀ ਪਤਾ ਵੀ ਸੂੰ ਵਾਲੀ ਕਿਹਦੀ, ਆਪਾਂ ਵੀਰ ਜੀ ਉਹਦੀ ਕੋਈ ਗਰੰਟੀ।
ਵੱਛੀ ਬੜੀ ਪਿਆਰੀ ਹਨਾ, ਵੈਸੇ ਵੱਛੀ ਚੰਗੀ ਆ, ਬਾਕੀ ਮੁੱਲ ਬੜਾ ਜਾਇਜ਼ ਆ।
ਹਾਂਜੀ, ਇਹ ਚੱਕਰ ਆ। ਹਾਂਜੀ ਵੀ ਹਾਂਜੀ,
ਤੇ ਐਂਡ ਦੇ ਵਿੱਚ ਆਪਾਂ ਇਹ ਦੋਨੋਂ ਨਗ ਦਿਖਾਵਾਂਗੇ, ਹੌਲੇ ਪੜਤੇ ਆ, ਕਿਸੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਆ, ਔਂਸਰਾਂ ਦੇ ਭਾਅ ਜਿਹੜੀ ਇਹ ਤੁਹਾਨੂੰ ਵੱਛੀ ਮਿਲ ਜੂਗੀ ਜਰਸੀ, ਦੁੱਧ ਚਾਹ ਪਾਣੀ ਦਾ ਡੰਗ ਸਾਰਦੀ ਆ।
ਹਾਂ ਵਧੀਆ ਵੀਰ ਜੀ, ਚੱਕਰ ਚੋਣ ਚੋਣ ਮੈਂ ਇੱਥੋਂ ਕਰ ਲਈ।
ਸ਼ੁਰੂਆਤ ਕਰਦੇ ਆ ਵੀਰ ਬਿੰਦੇ ਇਸੇ ਮੈਂ ਤੋਂ ਕਰ ਲਾ।
ਹਾਂਜੀ
ਸੂਬਿਆਂ ਦੇ ਵਿੱਚ ਕਿਵੇਂ ਆ?
ਵੀ ਦੂਜਾ ਸੂਆ ਆਂਦੇ ਵੀਰ ਜੀ, ਆਪਾਂ ਵੀਰ ਜੀ ਲਈ ਆਪਣੇ ਘਰ ਦੀ ਨਹੀਂ ਵੀਰ ਜੀ, ਆਪਾਂ ਕਹੀਏ ਆਪ।
ਦੂਜਾ ਸੂਬਾ, ਪੰਜ ਕਲਿਆਣੀ ਆ ਗਈ ਆ, ਠੀਕ ਆ ਜੀ।
ਹਾਂਜੀ, ਇਹ ਚੱਕਰ ਚੋਂ।
ਬਿਲਕੁਲ ਚਾਰੇ ਪੈਰ, ਪੂਛ, ਮੱਥਾ ਬੱਲਾ, ਬੱਗੀ ਮੋਸ਼ਨ ਆਸ, ਅੱਖਾਂ ਦੇ ਵਿੱਚ ਜਵਾਬ, ਪੰਜ ਕਲਿਆਣੀ ਮੰਨ ਲਓ, ਠੀਕ ਆ ਜੀ।
ਹਾਂ ਹਾਂਜੀ ਹਾਂਜੀ,
ਹੱਡੀ ਹੁੱਡੀ ਬਿਲਕੁਲ ਸਿੰਗਲ ਆ। ਥੋੜੀ ਜਿਹੀ ਮੈਨੂੰ ਲੱਗਦਾ ਵੀ ਕਈ ਨਾ ਨਾਰਮਲ ਸਾਂਭ ਸੰਭਾਲ ਵਾਲੇ ਘਰੋਂ ਆਉਂਦਾ ਪਸ਼ੂ।
ਸਾਹਮਣੇ ਦਿਖਾਉਣ ਵੀਰ ਜੀ, ਇੱਕ ਅੰਦਰ ਵੱਜੀ ਰਹੀ ਨੇ ਕੋ ਹਾਂ ਦੇ।
ਹਾਂ, ਪਿੰਡਾ ਲਾਲ ਜਿਹਾ ਉਤੋਂ।
ਹਾਂ, ਪਿੰਡਾ ਲਾਲ ਹੋਈ ਪਿਛਲੇ ਅੰਦਰੇ ਰਹੀ ਪੱਕੀ।
ਠੀਕ ਆ। ਤੇ ਬਿੰਦੇ ਅੱਜ ਦਿਨ ਕਿੰਨੇ ਹੋ ਗਏ ਆ?
ਹਾਂਜੀ, ਦੋਨ ਵੀਰ ਜੀ ਨੂੰ ਦਸ ਬਾਰਾਂ ਦਿਨ ਹੋ ਗਏ ਵੀਰ ਜੀ ਸੂਈ ਨੂੰ।
ਦਸ ਬਾਰਾਂ ਦਿਨ।
ਹਾਂਜੀ, ਕੱਟਾ ਮਗਰ ਵੀਰ ਜੀ,
ਤੇ ਮਗਰ ਕੱਟਾ ਆ ਗਿਆ ਨਾ। ਲਓ ਜੀ, ਮਗਰ ਇਹਦੇ ਕੱਟਾ ਮੇਲ ਕਾਫ ਆ, ਬਾਕੀ ਚੱਡੇ ਭਾਂਡੇ ਦੀ ਬਿਲਕੁਲ ਨਗੇੜ ਨਗੂੜ ਬੜਾ।
ਬਿਲਕੁਲ ਸਾਫ ਇਹ ਚੋਣ ਭੂਰ ਛੱਟਾ ਨਹੀਂ ਹੈਗਾ ਇਹਦੇ ਚੱਕਰੇਗਾ ਜੋ।
ਇਹਨੂੰ ਕਹਿ ਦਿੰਦੇ ਆ ਵੀ ਥਣ ਅਰਲੀਆਂ ਵਾਲੇ ਹਨਾ।
ਹਾਂਜੀ, ਹਾਰਲੀਆਂ ਸਣ ਵੀਰ ਜੀ, ਇਹ ਚੱਕਰ
ਹਾਂ, ਐਨੂੰ ਬਿੰਦੇ ਹਿੱਕ ਦਿਆ ਜੇ ਮਾੜਾ ਜਿਹਾ।
ਸੋ ਵਿਰਲ ਵੰਡ ਜਿਹੜੇ ਆ ਕਿਸਾਨ ਵੀਰੋ ਬਿਲਕੁਲ ਤੁਹਾਡੇ ਸਾਹਮਣੇ ਆ, ਵੰਡ ਵਿਰਲ ਕਾਫੀ ਚੰਗੀ ਆ, ਅਰਲੀਆਂ ਵਰਗਾ ਥਣ ਲੱਗਾ, ਦੁੱਧ ਸੱਤ ਕਿਲੋ ਹਨਾ, ਭੂਰ ਛੱਟੇ ਤੋਂ ਬਚੀ ਆ।
ਹਾਂਜੀ। ਹਾਂ, ਦੋ ਸੱਤ ਕਿਲੋ ਵੀਰ ਜੀ। ਨਾ ਵੀਰ ਜੀ, ਇੱਕ ਉਹ ਚਵਾਈ ਨਾ ਮੜੀ ਉਹ ਵੀਰ ਜੀ ਇਹਦੀ।
ਲਓ ਜੀ, ਭੂਰ ਛੱਟੇ ਤੋਂ ਬਚਾ ਕਰਮ ਵਾਲੀ ਦਾ।
ਹਾਂਜੀ, ਇਹ ਚੱਕਰ ਚੋਂ।
ਬਾਕੀ ਹਾਈਟ ਕੱਦ ਮੀਡੀਅਮ ਦੇ ਵਿੱਚ ਆ, ਬਿਲਕੁਲ ਪਤਲਾ ਕਾਗਜ਼ ਵਰਗਾ ਪਿੰਡਾ।
ਹਾਂਜੀ ਹਾਂਜੀ
ਇੱਕ ਵਾਰੀ ਪੂਰਾ ਤਸੱਲੀ ਨਾਲ ਫੇਸ ਕੁਆਲਿਟੀ ਤੋਂ ਲੈ ਕੇ ਹਵਾਨੇ ਚੱਡੇ ਦੀ ਬਣਤਰ ਲੇਵਾ ਪੂਰਾ ਦਿਖਾ ਦਿਓ।
ਹਾਂਜੀ
ਮੁੱਠੀ ਵਾਲਾ ਥਣ ਲੱਗਾ, ਠੀਕ ਆ ਜੀ। ਚਵਾਈ ਚੰਗੀ ਆ, ਸੱਤ ਕਿਲੋ ਦੁੱਧ ਇੱਥੇ ਜਿੱਦਾਂ ਮਰਜ਼ੀ ਮੇਰਾ ਵੀਰ ਮਿੰਤੀ ਕਰ ਲਿਓ।
ਹਾਂਜੀ।
ਖੋਲ ਕੇ ਤੋੜ ਕੇ ਦਿਖਾ ਦਈਏ ਇੱਕ ਵਾਰੀ, ਸੋ ਵਧੇਰੇ ਗੱਲਬਾਤ ਸਮਝ ਆ ਜਾਊਗੀ। ਬਾਕੀ ਮੁੱਲ ਤੇ ਗੱਲ ਨਿਬੜਦੀ ਆ, ਠੀਕ ਆ ਜੀ, ਮੁੱਲ ਬੜਾ ਜਾਇਜ਼ ਰਹੂਗਾ।
ਹਾਂਜੀ। ਨਹੀਂ ਮੁੱਲ ਵੀਰ ਜੀ ਆਪਾਂ ਨੇਨੇ ਕਰਨੇ, ਗੁਰੂ ਕੋ ਦਰਸ਼ਨ ਵੇਲੇ ਕੀਤੇ ਆ, ਸਾਰੇ ਭੈਣ ਭਰਾ ਖੁਸ਼ ਹੋਣਾ।
ਹਾਂਜੀ ਹਾਂਜੀ, ਨਹੀਂ ਕੋਈ ਲੈ ਕੇ ਜਾਵੇ। ਇੱਕ ਥੋੜੀ ਸਮੇਂ ਦੀ ਮਾਰ ਐਰਕੀ ਪੈ ਗਈ ਜਿਹੜੀ, ਉਹਦੇ ਕਰਕੇ ਵੀ ਕਿਸੇ ਵੀਰ ਨੇ ਥੋੜੇ ਪੈਸੇ ਲਾਉਣੇ ਆ ਤੇ ਚਾਹ ਪਾਣੀ ਦਾ ਆਪਦਾ ਟਾਈਮ ਟਪਾਵੇ।
ਹਾਂਜੀ, ਲੈ ਕੇ ਜਾਵੇ, ਕੋਈ ਗੱਲ ਨਹੀਂ ਵੀਰ ਜੀ। ਸਾਰਿਆਂ ਨੂੰ ਘਾਟੇ ਪਏ ਵੀਰ ਜੀ, ਬਹੁਤ ਘਾਟਾ ਪਿਆ। ਹਾਂਜੀ।
ਬਾਕੀ ਮੱਝ ਚੰਗੀ ਆ। ਸੋ ਬਾਕੀ ਇੱਕ ਵਾਰੀ ਤੁਹਾਨੂੰ ਇੱਕ ਵਾਰੀ ਆਪਾਂ ਦੋਸਤੋ ਤੋੜ ਕੇ ਦਿਖਾ ਰਹੇ ਹਾਂ। ਲੇਵੇ ਆਰਡਰ ਦੀ ਚੰਗੀ ਤਰ੍ਹਾਂ ਤਸੱਲੀ ਦੇ ਨਾਲ ਕੁਆਲਿਟੀ ਦੇਖ ਲਿਆ ਜੇ। ਥਣ ਮੁੱਠੀ, ਪਤਲਾ ਪਿੰਡਾ। ਸੋ ਲੇਵੇ ਦੀ ਬਿਲਕੁਲ ਬੈਕ ਸਾਈਡ ਤੋਂ ਤੁਸੀਂ ਵੇਖੋਗੇ ਪੱਧਰ, ਕੋਈ ਥਣਾਂ ਦੀ ਬਾਤ ਘਾਟ ਤੇ ਨਹੀਂ ਹੈਗੀ।
ਨਾ ਨਹੀਂ ਵੀਰ ਜੀ, ਉਹ ਨਹੀਂ ਕੰਮ ਹੋਵੇ, ਥਾਂ ਧਾਰ ਉਹ ਨਹੀਂ ਫਰਕ ਹੈਗਾ।
ਹਾਂ, ਬੱਚੇ ਤਾਂ ਜ਼ਿਆਦਾ ਕਰਦੀ ਹਨਾ।
ਹਾਂਜੀ
ਹਾਂ, ਲਓ ਜੀ, ਇਹ ਦੋਸਤੋ ਬਾਡੀ ਸਟਰਕਚਰ ਆ।
ਹਾਂਜੀ।
ਸੋ ਨਖੇੜ ਵਾਲੇ ਪਾਸਿਓਂ ਮੇਰਾ ਭਰਾ ਕੋਈ ਇਤਰਾਜ਼ ਨਾ ਕਰੂਗਾ ਇੱਥੇ ਆਣ ਕੇ ਵੀ ਥਣ ਕੋਈ ਨੇੜੇ ਲੱਗਾ, ਥਣ ਬਹੁਤ ਢੰਗ ਤੇ ਲੱਗਾ, ਠੀਕ ਆ ਜੀ, ਬੜੀ ਸੋਹਣੀ ਵੰਡ ਵਿਰ ਤੇ ਲੱਗਾ। ਬਾਕੀ ਬਾਹਰ ਵੀਰਾਂ ਦਾ ਵੀ ਸੌਰੀ ਅੰਦਰ ਜਿਹੜਾ ਬੱਜੀ ਬੁੱਝੀ ਰਹੀ ਹੈ ਖਾਸ ਤੌਰ ਤੇ, ਉਹਦੇ ਕਰਕੇ ਪਿੰਡਾ ਜਿਹੜਾ ਤੁਸੀਂ ਵੇਖੋਗੇ ਬਲੈਕ ਦੇ ਵਿੱਚ ਲਾਲ ਜੀ ਭਾ ਮਾਰਦਾ।
ਹਾਂ, ਤਾਂ ਇੱਕੋ ਥਾਂ ਰੰਗ ਦਾ ਪਿਆ ਫਰਕ ਆ। ਹਾਂਜੀ।
ਇੱਧਰ ਕੱਟਾ ਵੀ ਦਿਖਾ ਦੇ ਜਸ਼ਨ, ਮਾਰ ਕੈਮਰਾ ਇੱਧਰ, ਆਹ ਕੱਟਾ ਦਿਖਾ ਦੇ। ਆਹ ਦੇਖੋ ਪਿੰਦੇ ਵੀਰੇ, ਮੁੱਲ ਉਹੀ ਆਪਾਂ ਕਰਨਾ
ਮੁੱਲ ਵੀਰ ਜੀ ਛੋਟੇ ਕਰਨੇ ਵੀਰ ਜੀ, ਹਾਰ ਕੇ ਭੈਣ ਭਰਾ ਸਾਰੇ ਹੁਣ ਪਤਾ ਪਾਣੀ ਦੇ ਮਾਰ ਚ ਮਰੇ ਹੋਏ ਅੱਗੇ।
ਜਾਇਜ਼ ਤੋਂ ਜਾਇਜ਼। ਕਿੰਨੇ ਦੀ
ਹਾਂ, ਜਿੰਨੇ ਹੋਏ ਵੀਰ ਜੀ ਅਠਵੰਜਾ ਹਜ਼ਾਰ ਰੁਪਏ, ਸੱਠ ਪੈਂਹਠ ਨਹੀਂ ਕਰਨਾ ਵੀਰ ਜੀ, ਦੋ ਛੱਡਦਾ ਸੱਠ ਚੋਂ।
ਆਹ ਸੱਠ ਚੋਂ ਦੋ ਅਠਵੰਜਾ, ਮਾਰ ਕੇ ਛਾਲ
ਹਾਂ ਹਾਂਜੀ। ਜਾਂ ਤੋਂ ਵੀਰੇ ਦਰਸ਼ਨ ਮਿਲੇਗੇ ਤੇ ਫਿਰ ਇੱਕੋ ਵੀਰ ਜੀ ਸੌ ਰੁਪਏ ਛੋੜ ਹੀ ਕਰਨੇ, ਪਚਵੰਜਾ ਹਜ਼ਾਰ ਦੀ ਆਣਾ ਹੋਣੀ ਜੀ ਵੀਰ ਜੀ। ਇਹ ਚੋਂ ਕੁਛ ਨਹੀਂ ਵੀਰ ਜੀ ਗਾੜੀ ਹੈਗਾ।
ਪਚਵੰਜਾ ਹਜ਼ਾਰ ਦੀ। ਲਓ ਜੀ, ਪਚਵੰਜਾ ਹਜ਼ਾਰ ਦੀ ਮੱਝ ਆ,
ਉਹ ਵੀ ਮਹਾਰਾਜ ਗੁਰੂ ਘਰੋਂ ਆਏ ਆ, ਕੋਈ ਸੁੱਖ ਲਓ ਜਾ ਕੇ ਦੁੱਧ ਪੀਊਗਾ ਵੀਰ।
ਉਹ ਵੀ ਸੱਜਰ।
ਤੋਕੜਾ ਮੁੱਲ ਵੀ ਜੀ ਉਹਨੇ ਫੇਰ ਵੇਚ ਸਕਦਾ, ਤੋਕੜ ਵੇਚ ਕੇ ਸਾਂਭ ਕੇ ਇਹਨੂੰ।
ਠੀਕ ਆ ਠੀਕ ਆ
ਇਹ ਵਿਕੀ ਉਹਨੇ ਮਹਿਰੂ ਵਿਕਿਆ ਹੁੰਦਾ ਵੀਰ ਜੀ, ਇਹਨੇ ਪੰਜਾਹ ਤੇ ਫਿਰ ਵਿਕ ਜਾਣੀ ਆ।
ਠੀਕ ਆ ਠੀਕ ਆ। ਲਓ ਜੀ, ਪਚਵੰਜਾ ਹਜ਼ਾਰ ਦੀ ਚੱਕੋ, ਠੀਕ ਆ ਜੀ।
ਹਾਂ ਹਾਂ, ਨਾ ਹੀ ਆ ਜੀ, ਦੁੱਧ ਪੀ ਕੇ ਜੋ ਮਰਜ਼ੀ ਵੇਚ ਲਓ।
ਕੋਈ ਪੰਜ ਮਹੀਨੇ ਚਾਰ ਮਹੀਨੇ ਦੁੱਧ ਪੀ ਕੇ ਤੋਕੜ ਗੱਭਣ ਫੇਰ ਉਹਨੇ ਦੀ ਆ।
ਹਾਂਜੀ।
ਤੇ ਇੱਧਰ ਵੀਰ ਬਿੰਦੇ ਸੈਕਿੰਡ ਨੰਬਰ ਤੇ ਆ ਵੱਡੀ ਵਹਿੜ ਆ ਗਈ ਆ, ਨਿਰੀ ਤੋਕੜ।
ਇਹ ਵੀ ਕੱਲੀ ਤੋਕੜ ਵੀਰ ਜੀ। ਹਾਂ ਵੀਰ ਜੀ, ਕੱਲ ਦੀ ਇੱਕ ਇੱਕ ਡੀਆ ਕੱਲ ਭਰਾਇਆ ਜੋ, ਇੱਕ ਅੱਜ ਭਰਾਉਣਾ ਜੀ, ਹੀੜ ਦੀ ਆਈ ਸੀ।
ਇਹ ਇੱਕ ਕੱਲ ਭਰਾ ਦਿੱਤਾ। ਠੀਕ ਹੈ ਭਰਾ।
ਅੱਗੇ ਬਾਰਾਂ ਤੇਰਾਂ ਕੋਲ ਦੁੱਧ ਥੱਲੇ ਗਾਂ ਹੈਗਾ ਠੰਡਾ, ਹੁਣ ਦੁੱਧ ਕੱਲ ਦੀ ਹੀੜ ਤੇ ਆਈ, ਪਰ ਦੁੱਧ ਘਟ ਗਈ ਵੀਰ ਜੀ, ਹੁਣ ਅੱਠ ਨੌ ਲੀਟਰ ਰਹਿ ਗਿਆ ਜੋ,
ਹੂੰ, ਇਸ ਵਕਤ ਕਿੰਨਾ ਚਵਾਉਣਾ? ਲਓ ਜੀ, ਅੱਠ ਨੌ ਲੀਟਰ ਦੁੱਧ ਆ।
ਨਹੀਂ ਤੇ ਬਾਰਾਂ ਤੇਰਾਂ ਕੋਲ ਦੁੱਧ ਹੀ ਥੱਲੇ ਗਾਂ ਥੱਲੇ।
ਬਾਕੀ ਥਣ ਵੀਰ ਪ੍ਰੋਪਰ ਪੂਰੇ ਆ, ਅਗਲੇ ਪਿਛਲੇ ਬਰਾਬਰ ਥਣਾਂ ਦੇ।
ਹਾਂ, ਥਾਂ ਨਹੀਂ ਵੀ ਧਾਰਵਾਦ ਘੱਟ ਹੁੰਦੀ ਤਾਂ ਨਾ ਪੂਰਨਾ ਛੱਟਾਂ।
ਠੀਕ ਆ। ਲਓ ਵੀ ਕੱਦ ਮੇਰਾ ਕੋਈ ਵੀ ਸੱਜਣ ਵੀਰ ਆਉਂਦਾ ਤੇ ਕੱਦ ਹਾਈਟ ਇੱਕ ਵਾਰੀ ਪੂਰਾ ਸਟਰਕਚਰ ਵੇਖ ਲਓ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ, ਵੀ ਜਿਹਨੂੰ ਆਪਾਂ ਕਹਿ ਸਕਦੇ ਆ ਵੀ ਪੂਰੀ ਵੱਡੀ ਵੈੜ ਆ।
ਹਾਂਜੀ ਹਾਂਜੀ
ਤੇ ਕੱਲੀ ਵੱਡੀ ਨਹੀਂ ਗੀ, ਬਾਕੀ ਪਲੀ ਸਾਂ ਵੀ ਬੜੀ ਆ। ਅੱਗੇ ਮੇਰਾ ਵੀਰ ਕੋਈ ਲੈ ਜਾਂਦਾ, ਚਲੋ ਕਿਸਮਤ ਤੁਹਾਡੀ ਅੱਗੇ ਨਿਕਲ ਆਉਂਦੀ ਆ, ਜੇਕਰ ਅੱਜ ਭਲਕ ਦੇ ਟੀਕੇ ਭਰਾਏ ਆ, ਨਿਕਲ ਆਉਂਦੀ ਆ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ।
ਹਾਂਜੀ
ਅੱਠ ਨੌ ਕਿਲੋ ਧਾਰਾਂ ਇਹਦੇ ਥੱਲੇ ਹਾਜ਼ਰ ਨੇ। ਤੋੜ ਕੇ ਦਿਖਾਵਾਂਗੇ ਪਹਿਲਾਂ ਤਸੱਲੀ ਦੇ ਨਾਲ।
ਹਾਂਜੀ
ਬਾਕੀ ਥਣਾਂ ਦੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣਾਂ ਦੀ ਬਾਤ ਘਾਟ ਨਹੀਂ ਗੀ।
ਬਾਕੀ ਇਸ ਵਕਤ ਜਿਹੜਾ ਦੋਸਤੋ ਦੁੱਧ ਤੇ ਚੱਲਣ ਡਈ ਆ, ਤੇ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਪਦੀ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਟਾਈਮੋ ਟਾਈਮ ਤਸੱਲੀ ਕਰ ਲਓ।
ਹਾਂ ਵੀਰ ਜੀ, ਉਹ ਆਵੇਗਾ ਨਹੀਂ ਪਹਾੜਾ ਪਾਓ ਨਾ ਆਪਾਂ ਇਸ ਤਰ੍ਹਾਂ ਬਹਿ ਥੱਲੇ ਦੇ, ਇਹ ਚੱਕਰ ਹੈਗਾ ਇਹਦਾ ਵੀ।
ਹੂੰ ਉਹ ਤਰ੍ਹਾਂ ਮਿੱਠੀ ਪੂਰੀ ਆ।
ਹਾਂਜੀ, ਬਹੁਤ ਜ਼ਿਆਦਾ ਵੀਰ ਜੀ, ਭੂਰ ਛੱਡਣਾ ਨਹੀਂ ਹੈਗਾ ਵੀਰ ਜੀ ਇਹਦੇ।
ਲੈ ਵੀ ਆਹ ਦਿਖਾ ਦਿਓ ਮਾੜਾ ਜਿਹਾ ਲਾਗਿਓ, ਠੀਕ ਆ ਜੀ। ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ।
ਹਾਂ
ਤੇ ਸਭ ਤੋਂ ਮੇਨ ਗੱਲ ਆ ਵੀ ਮਿੱਠੀ ਠੰਡੀ ਬੜੀ ਆ, ਕੋਈ ਇਹ ਨਹੀਂ ਵੀ ਵੰਗਾ ਰਸੀ ਪਾਇਆ ਵੀ ਕੋਈ ਟੱਪੂ ਟੱਪੂ ਕਰੂਗੀ।
ਹਾਂ, ਬਹੁਤ ਜ਼ਿਆਦਾ ਵੀਰ ਜੀ, ਇਹ ਹਿਲਦੀਆਂ ਨਹੀਂ ਵੀਰ ਜੀ ਇਹਦੇ।
ਲੈ ਵੀਰ ਬਿੰਦੇ ਗਾਂ ਚਾਰ ਕੁ ਕਦਮ ਤੋਰ ਕੇ ਲੈ ਆਓ ਵੀਰ।
ਹਾਂਜੀ
ਆ ਲੈ ਲਓ ਵੀ, ਠੀਕ ਆ ਜੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਚਲੋ ਇਹੋ ਜਿਹਾ ਜਾਨਵਰ ਬੜੇ ਵਾਧੇ ਦਾ ਹੁੰਦਾ, ਠੀਕ ਆ ਜੀ। ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਇਹ ਵੀ ਮਿਲ ਜਾਣੀ ਤੁਹਾਨੂੰ। ਮਤਲਬ ਗੱਲ ਵੀ ਦੇਣ ਲੈਣ ਵਾਲੀਆਂ ਗੱਲਾਂ ਹੀ ਆ, ਠੀਕ ਆ ਜੀ।
ਹਾਂ ਵੀਰ ਜੀ, ਉਹ ਚੱਕਰ ਨਹੀਂ ਵੀਰ ਜੀ, ਗੜਨਾ ਕੱਟਾ ਬਣਨ ਵਾਲੀ ਗੱਲ ਨਹੀਂ ਵੀਰ ਜੀ।
ਤੇ
ਆਪਾਂ ਹਰ ਰੋਜ਼ ਜਦੋਂ ਮਾਲ ਤੇ ਮਾਲ ਆਪਣਾ ਉਹਦਾ ਵੇਚ ਜਾਂਦਾ, ਜਦੋਂ ਵੀਡੀਓ ਪਈ ਉਦੋਂ ਹੀ।
ਓਕੇ ਬਿੰਦੇ ਕਿੰਨੇ ਦੀ ਦੇ ਦਈਏ?
ਵੀਰ ਜੀ ਕੋਈ ਅਠਾਈ ਤੀਹ ਹਜ਼ਾਰ ਨਹੀਂ ਹੈਗਾ।
ਆ
ਹਾਂ ਨਾ, ਇੱਕੋ ਹੀ ਸੌ ਰੁਪਏ ਛੋੜ ਕਰਨੀ, ਬਾਈ ਹਜ਼ਾਰ ਦੀ ਵੀਰ ਜੀ ਕਰਨੀ, ਕੁਛ ਨਹੀਂ, ਇਹ ਤੋਂ ਗਾੜੀ ਨਹੀਂ ਕੁਛ ਹੈਗਾ।
ਬਾਈ ਹਜ਼ਾਰ ਚੋਂ।
ਹਾਂ, ਸੌ ਰੁਪਏ ਛੋੜ ਕਰ ਦਾਂਗੇ।
ਲਓ ਜੀ ਬਾਈ ਹਜ਼ਾਰ ਚੋਂ ਅੱਠ ਨੌ ਕਿਲੋ ਦੁੱਧ।
ਦੁੱਧ ਵੀਰ ਜੀ ਤੇਰਾਂ ਕਿਲੋ ਮੇਰੇ ਕੋਲ ਮਿਣ ਕੇ ਲੈ ਜਾਂਦਾ ਮੇਰੇ ਤੋਂ। ਹੁਣ ਵੀਰ ਜੀ ਹੀੜ ਚ ਆਉਣੇ ਦੁੱਧ ਘਟੀ ਆ, ਇਹ ਬਾਰਾਂ ਤੇਰਾਂ ਕਿਲੋ ਦੁੱਧ ਹੀ ਪੱਕਾ ਥੱਲੇ ਦੇ।
ਹੂੰ ਹੂੰ
ਹੁਣ ਹੀੜ ਚ ਆਈ ਆ, ਹੀੜ ਦੋ ਤਿੰਨ ਦਿਨ ਦੁੱਧ ਘਟਣਾ ਘਟਣਾ।
ਤੇ ਸੱਜਰ ਬੈੜ ਵੀ ਕੋਈ ਅਠਾਰਾਂ ਵੀਹ ਬਾਈ ਕਿਲੋ ਵਾਲੀ ਆ।
ਹਾਂ ਵੀਰ ਜੀ, ਇਹ ਚੱਕਰ ਜੋ।
ਠੀਕ ਆ ਜੀ। ਅੱਜ ਹੀ ਜਿਹਦੇ ਥੱਲੇ ਨੌ ਦਸ ਗਿਆਰਾਂ ਬਾਰਾਂ ਲੀਟਰ ਸੀਗਾ, ਤੇ ਬਾਕੀ ਸੱਜਰ ਦੀ ਉਮੀਦ ਕਰ ਸਕਦੇ ਵੀ ਅਠਾਰਾਂ ਵੀਹ ਲੀਟਰ ਤੋਂ ਘੱਟ ਕੀ ਦਿੱਤਾ ਹੋਊ ਇਹਨੇ।
ਹਾਂਜੀ, ਹੁਣ ਹੀੜ ਚ ਆਉਣ ਘੜੀ ਆ। ਹਾਂਜੀ,
ਬਹੁਤ ਵੱਡੀ ਵੱਡੀ ਵੈੜ ਆ, ਚੰਗੀ ਆ। ਇੱਧਰ ਬਿੰਦੇ ਵੀਰ ਇੱਥੇ ਪਾਈ ਚਾਨਣਾ ਮਾੜਾ ਜਿਹਾ, ਜਰਸੀ ਆ ਗਈ ਆ।
ਇਹ ਚੱਕਰ ਨਹੀਂ। ਇਹ ਜਰਸੀ ਵੀ ਦੀ ਆਪਾਂ ਪਹਿਲਾਂ ਵੀਡੀਓ ਪਾਈ ਹੋਈ ਸੀ ਇਹ, ਉਹ ਚ ਆਪਣੇ ਚਲ ਭੂਆ ਦੇ ਪੋਤਰੇ ਨੇ ਖੜੀ ਸੀ, ਉਹ ਤਾਂ ਪਾਈ ਸੀ ਆਪਾਂ ਨੌ ਹਜ਼ਾਰ ਦੀ ਵੀਡੀਓ ਇਹਦੀ।
ਆ ਹਾਂ
ਉਹਨੇ ਮਹੀਨਾ ਡੇਢ ਦੋ ਮਹੀਨੇ ਦੁੱਧ ਪੀਤਾ ਤੇ ਉਹਨੇ ਟੀਕਾ ਭਰਾਇਆ ਸੀ, ਚੈੱਕ ਨਹੀਂ ਕਰਾਈ, ਉਹਦੀ ਮੌਤ ਹੋ ਗਈ ਬੱਤੀ ਲੱਖ ਕੇ, ਤੁਹਾਨੂੰ ਪਿੱਛੇ ਦੱਸਿਆ ਪਿੱਛੇ ਆਪਾਂ।
ਹੂੰ
ਤੇ ਉਹਨਾਂ ਮੁੜ ਪੱਠੇ ਨਹੀਂ ਪੈਂਦੇ, ਮੁੜ ਕੇ ਉਹਨਾਂ ਦੀ ਘਰ ਦੀ ਨੇ ਆਪਣੇ ਕੋਲ ਘਲਾਤੀ, ਇੱਕ ਹੀ ਇਹ ਲੈਂਦੀ, ਇੱਕ ਹੀ ਫੇਰ ਲਿਆਉਣੀ ਉਹਨਾਂ ਤੋਂ।
ਹਾਂਜੀ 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 ਹਾਂ
ਉਹਨਾਂ ਨੇ ਕੋਈ ਮੁੱਲ ਟਕਿਆ, ਦੋ ਮਹੀਨੇ ਟੀਕਾ ਭਰਾਉਣ ਨੂੰ ਗੜੀ ਕਿਸਮਤ ਗੜੀ ਆਪਾਂ ਨਾ ਚੈੱਕ ਕਰਾਈ ਜੋ ਕੱਲ ਹੀ ਆਪਣੇ ਕੋਲ ਆਈ ਤਾਂ ਆਪਾਂ ਅੱਜ ਵੀ ਵੀਡੀਓ ਪਾ ਲੱਗੇ, ਕੱਲ ਹੀ ਆਈ ਜੋ।
ਆ ਆਈ ਕੱਲ ਹੀ ਆ। ਦੁੱਧ ਕਿੰਨਾ? ਪੰਜ ਕੇ ਚਾਰ?
ਦੁੱਧ ਪੰਜ ਸਾਢੇ ਚਾਰ ਪੰਜ ਕਿਲੋ ਹੀ ਹੋਊਗਾ।
ਸਾਢੇ ਚਾਰ ਪੰਜ ਕਿਲੋ।
ਹਾਂ,
ਬਾਕੀ ਚਲੋ ਕਿਸੇ ਨੇ ਥੋੜੇ ਮਾਤੜ ਨੇ ਥੋੜੇ ਪੈਸੇ ਲਾਉਣੇ ਆ, ਚਾਹ ਪਾਣੀ ਦਾ ਡੰਗ ਸਾਰਦੀ ਆ।
ਮਤਲਬ ਲਾਉਣੇ ਜੇ ਚੱਕਰ ਜੋ। ਉਹਨੇ ਵੀ ਜੀ ਚਲੋ ਮਾੜੀ ਗੱਲ ਹੋਈ, ਸਾਡੇ ਭੂਆ ਦਾ ਪੋਤਰਾ ਜਿਹਨੂੰ ਬੱਤੀ ਲੱਗ ਗਈ ਵਿਚਾਰੇ ਨੂੰ, ਬੜੀ ਕਿਹੜੀ ਮਾੜੀ ਕਿਸਮਤ ਦੀ ਗੱਲ ਆ।
ਆ ਚਲੋ ਵੇਖੋ ਬੰਦਾ ਨਹੀਂ ਜੀ ਆਉਂਦਾ ਵੀਰ, ਹਨਾ। ਤੇ ਬਿੰਦੇ ਇਹਨੂੰ ਮਾੜਾ ਜਿਹਾ ਬਾਹਰ ਕੱਢ ਕੇ ਦਿਖਾ ਦਈਏ।
ਹਾਂ,
ਸਾਢੇ ਚਾਰ, ਚਾਰ, ਸਾਢੇ ਚਾਰ ਹੱਦ ਪੰਜ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ।
ਦੁੱਧ ਵੀ ਦੁੱਧ ਵੀ ਸੱਤ ਕਿਲੋ ਕਰ ਗਈ ਸੀ ਉਹਦੇ ਕੋਲੇ, ਫਿਰ ਉਹਨੇ ਪੱਠੇ ਪੱਠੇ ਨਾ ਪਏ, ਮੁੜ ਕੇ ਜਵਾਰੀਆਂ ਆਪਦੇ ਪੜਾਉਂਦੀ ਤੇ ਉਹਨਾਂ ਮੁੜ ਕੇ ਘਲਾਤੀ, ਉਹਨਾਂ ਘਲਾਤੀ ਹੋਰੀ ਨੇ।
ਹਾਂ ਹੂੰ ਤੇ ਸਾਂਭਣ ਖੋਣੋਂ ਕਰਮ ਵਾਲੀ ਰਹਿ ਗਈ ਆ, ਗੱਲ ਕਾਦੀ ਆ। ਲਓ ਜੀ, ਠੀਕ ਆ।
ਇਹ ਚੱਕਰ ਦੁੱਧ ਫਿਰ ਆ ਜਾਣਾ ਇਹਨੇ।
ਸੋ ਬੂਥੀ ਬਾਥੀ ਸੋਹਣੀ ਆ, ਜਰਸੀ ਪਿਓਰ ਦੇ ਵਿੱਚ ਹੀ ਆ ਜਾਂਦੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਬੋਦੀ, ਛੋਟਾ ਕੰਨ, ਹਾਈਟ, ਬਾਕੀ ਤੋਰਾ ਤਾਰਾ ਤੁਸੀਂ ਇੱਕ ਵਾਰੀ ਦੇਖ ਲਓ।
ਹਾਂ,
ਸੋ ਚਾਰ ਤੋਂ ਪੰਜ ਦੇ ਦਰਮਿਆਨ ਇਹਦੇ ਥੱਲੇ ਦੁੱਧ।
ਇਹ ਵੀ ਠੰਡੀਆਂ ਵੀਰ ਜੀ, ਉਹ ਚੱਕਰ ਨਹੀਂ ਹੋਏਗਾ ਹੋ ਜਾ।
ਇਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਲੇਵੇ ਆ ਜਿਹੜੀ ਲੇਵਟੀ ਆ ਕਰਮ ਵਾਲੀ ਦੀ, ਚਾਰੇ ਥਾਣ ਥੋੜਾ ਲਾਗਿਓ ਜਸ਼ਨ ਮਾਰੀ ਕੈਮਰਾ, ਇੱਥੋਂ ਮਾਰ ਕੇ ਕੈਮਰਾ ਦਿਖਾ ਦੇ, ਦੂਰ ਨੇੜੇ ਵਾਲੇ ਵੀਰ ਚੰਗੀ ਤਰ੍ਹਾਂ ਵੇਖ ਤਾਂ ਲੈਣ।
ਹਾਂ ਹਾਂ, ਜਮਨ ਮਾਰਦੇ ਮਰਾਇਆ। ਹਾਂ, ਇਹ ਚੱਕਰ ਆ।
ਆਹ ਵੇਖੋ, ਬਾਕੀ ਆਹ ਵੇਖੋ ਜੀ, ਐ ਠੰਡੀ ਮਿੱਠੀ, ਬੱਚਾ ਕੋਈ ਬੈਠ ਕੇ ਚੋਵੇ, ਕੋਈ ਭੈਣ ਬੈਠ ਕੇ ਚੋਵੇ, ਬਹੁਤ ਵਧੀਆ।
ਠੰਡੀ ਧੀਰੀ ਵੀਰ ਜੀ, ਉਹ ਚੱਕਰ ਨਹੀਂ ਹੈਗਾ ਨਾਲ ਕਿਸੇ ਚ ਵੀ। ਹਾਂਜੀ,
ਤੇ ਚਲੋ ਨਾਰਮਲੀ ਹਰੇਕ ਨੂੰ ਲੋੜ ਹੁੰਦੀ ਹੈ ਵੀ ਚਲੋ ਕੋਈ ਕਈਆਂ ਦਾ ਮਹੀਨਾ ਦੋ ਮਹੀਨੇ ਪਸ਼ੂ ਸੂਣ ਚ ਪਏ ਹੁੰਦਾ, ਚਾਹ ਪਾਣੀ ਦਾ ਡੰਗ ਚਲਾਉਂਦੀ ਹੈ,
ਚਾਹ ਪਾਣੀ ਸਰਕਲ ਚਲੀ ਜਾਣਾ ਵੀਰ ਜੀ। ਜੇ ਦੋ ਮਹੀਨੇ ਵੀਰ ਟੀਕਾ ਭਰਾਣ ਹੋ ਵੀ ਗਿਆ, ਜੇ ਨਿਕਲ ਆਈ ਫਿਰ ਚਲੋ ਵਧੀਆ ਕਿਸਮਤ।
ਉਹ ਫਿਰ ਚਾਰ ਦੋ ਰੁਪਈਆ ਪੈਸਿਆਂ ਦੀ ਹੈਗੀ ਅੱਗੇ।
ਹਾਂਜੀ, ਇਹ ਚੱਕਰ ਚੋ।
ਲਓ ਜੀ ਬੱਚੀ ਦੋਸਤੋ, ਇਹ ਐਂਡ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਜੈਨੂਅਨ ਬਿਲਕੁਲ ਜਾਇਜ਼ ਮੁੱਲ ਆ। ਤੇ ਬਿੰਦੇ ਵੀਰ ਦੇ ਦਈਏ ਕਿੰਨੇ ਦਾ ਗਿਫਟ?
ਵੀਰ ਜੀ ਕੋਈ ਦਾਦਾ ਨਹੀਂ, ਅੱਠ ਹਜ਼ਾਰ ਦੀ ਆਣਾ ਜੀ।
ਅੱਠ ਹਜ਼ਾਰ ਦੀ।
ਹਾਂ, ਉਹ ਚ ਪੰਜ ਸੌ ਰੁਪਏ ਛੋੜ ਕਰ ਦਾਂਗੇ।
ਸਾਢੇ ਸੱਤ ਹੋ ਗਿਆ ਫਿਰ।
ਹਾਂ, ਸਾਢੇ ਸੱਤ ਕਰ ਦਾਂਗੇ।
ਲਓ ਜੀ, ਸਾਢੇ ਸੱਤ ਦੀ ਬਿੰਦਾਂ ਦਾ ਵੀ ਦੇ ਦਾਂਗੇ।
ਇਹ ਵੀ ਜਾਇਜ਼ ਜਾਇਜ਼, ਕੋਈ ਗੱਲ ਨਹੀਂ, ਉਹ ਵੀ ਮਹਾਰਾਜ ਦੇ ਦਰਸ਼ਨ ਕੀਤੇ, ਮਹਾਰਾਜ ਸੱਚਾ ਪਾਤਸ਼ਾਹ ਹਰ ਕੋਲ ਲੈਣੀਆਂ ਕਰੇ ਪਰਮੇਸ਼ਰ ਆ।
ਬਿਲਕੁਲ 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 ਛੋਟੇ ਜਿਹੇ ਮੁੱਲ ਵਾਲੇ ਆ ਦੋਸਤੋ, ਅੱਜ ਸਾਰੇ ਪਸ਼ੂ ਦਿਖਾਤੇ ਆ।
ਛੋਟੇ ਛੋਟੇ ਮੁੱਲ ਕੀਤੇ ਆ। ਹਾਂਜੀ
ਬਿਲਕੁਲ ਸਾਢੇ ਸੱਤ ਦੀ ਵਿਖਾਤੀ ਆ ਤੁਹਾਨੂੰ। ਇੱਧਰ ਬਾਈ ਹਜ਼ਾਰ, ਇੱਧਰ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾ ਨਾਲ ਕੋਈ ਸੌ ਦੋ ਸੌ।
ਹਾਂਜੀ ਹਾਂਜੀ, ਹਾਂ, ਇਹ ਚੱਕਰ ਚ ਵੀਰ ਜੀ।
ਬਾਕੀ ਆਣ ਕੇ ਮੇਰਾ ਭਰਾ ਇੱਥੇ ਜਿੱਦਾਂ ਮਰਜ਼ੀ ਤਸੱਲੀ ਕਰੋ, ਬੜੇ ਜਾਇਜ਼ ਰੇਟਾਂ ਤੇ ਮਾਲ ਆ। ਤੇ ਬਿੰਦੇ ਇੱਕ ਮੋ- ਬਿਲਕੁਲ ਸੰਪਰਕ ਨੰਬਰ ਆਪਣੇ ਕਰ ਦਈਏ ਸਾਂਝੇ।
ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ
ਹਾਂ ਲਓ ਜੀ, ਬਾਹਠ ਅੱਠ ਉਣੰਜਾ ਤੇ ਗਿਆਰਾਂ ਦੋ ਸੱਤਰ, ਇਹਨਾਂ ਨੰਬਰਾਂ ਤੇ ਕਾਲ ਕਰੋ।
ਤੇ ਗਿਆਰਾਂ ਦੋ ਸੱਤਰ। ਹਾਂਜੀ।
ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।